Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਅੱਜ ਨਵਾਂ ਸਾਲ ਚੜ੍ਹਨ ਵਾਲਾ ਹੈ ਤੇ ਤੁਸੀਂ ਦੇਖੋ ਜਿਹੜੇ ਲੋਕ ਨਵਾਂ ਸਾਲ ਮਵਾ- ਅ, ਮਨਾਉਣ ਵਾਸਤੇ ਕੋਈ ਕੁੱਲੂ ਮਨਾਲੀ ਜਾਂਦਾ। ਅੱਜ ਅਸੀਂ ਜਗਾਤਖਾਨੇ ਗੁਰੂ ਨਾਨਕ ਮਾਡਲ ਪਬਲਿਕ ਸਕੂਲ ਦੇ ਵਿੱਚ ਪਹੁੰਚੇ ਔਰ ਤੁਸੀਂ ਦੇਖੋ ਅ, ਗੁਰਦੁਆਰਾ ਸਾਹਿਬ ਵਿੱਚ ਕੀਰਤਨ ਜਥੇ ਜਿਹੜੇ ਆ ਪਹੁੰਚ ਰਹੇ ਨੇ, ਬੱਚਿਆਂ ਨੇ ਸ਼ਬਦ ਨਾਲ ਨਿਹਾਲ ਕਰ ਰਹੇ। ਉਹਨਾਂ ਦੇ ਜਿਹੜੇ ਪੇਰੈਂਟਸ ਆ ਉਹ ਵੀ ਆ ਚੁੱਕੇ ਆ ਔਰ ਤੁਸੀਂ ਸਾਡੇ ਪਿੱਛੇ ਦੇਖ ਰਹੇ ਹੋ ਉਹਨਾਂ ਦੇ ਜਿਹੜੇ ਮੈਨੇਜਮੈਂਟ ਜਿਹੜੇ ਚਲਾ ਰਹੇ ਨੇ, ਇੰਟਰਨੈਸ਼ਨਲ ਢਾਡੀ ਜਥਾ ਜਿਹੜਾ ਅ, ਸੁਖਵਿੰਦਰ ਸਿੰਘ ਜੀ ਜਿਹੜੇ ਕਥਾਵਾਚਕ ਆ, ਜਿਹੜੇ ਅਕਸਰ ਤੁਸੀਂ ਇਹਨਾਂ ਨੂੰ ਟੀਵੀ ਚੈਨਲਾਂ ਤੇ ਦੇਖਦੇ ਹੋ, ਅੱਜ ਅਸੀਂ ਸਾਡੇ ਰੂਬਰੂ ਹੋਏ ਨੇ। ਅੱਜ ਆਪਾਂ ਗੱਲ ਕਰਾਂਗੇ ਸਮਾਗਮ ਜਿਹੜਾ ਮਨਾਇਆ ਜਾ ਰਿਹਾ ਔਰ ਬੱਚੇ ਦੇ ਨਾਲ ਉਹਨਾਂ ਦੇ ਜਿਹੜੇ ਪੇਰੈਂਟਸ ਹੈ ਉਹ ਵੀ ਉਰੇ ਪਹੁੰਚੇ ਆ। ਅ, ਬਾਬਾ ਜੀ, ਕਿਵੇਂ ਦੇਖ ਰਹੇ ਹੋ ਅੱਜ ਤੁਸੀਂ ਸਕੂਲ ਦੇ ਵਿੱਚ ਫੰਕਸ਼ਨ ਰੱਖਿਆ ਜਿੱਥੇ ਲੋਕ ਮਨਾਲੀ, ਕੁੱਲੂ ਮਨਾਲੀ ਜਾਂਦੇ ਆ ਘੁੰਮਣ ਵਾਸਤੇ, ਬੱਚਿਆਂ ਨੂੰ ਲੈ ਕੇ ਜਾਂਦੇ ਆ, ਅੱਜ ਤੁਸੀਂ ਕੀਰਤਨ ਦਰਬਾਰ ਕਰਵਾ ਰਹੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸੁਭਾਗਾ ਦਿਨ ਹੈ। ਗੁਰਮਤਿ ਪ੍ਰਚਾਰ ਟਰਸਟ ਨਾਲਾਗੜ੍ਹ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਵੇਂ ਸਾਲ ਦੀ ਸ਼ੁਭ ਆਮਦ ਤੇ ਮਹਾਨ ਗੁਰਮਤਿ ਸਮਾਗਮ ਜਿਹੜਾ ਉਹ ਕਰਵਾਇਆ ਜਾ ਰਿਹਾ। ਇਹ ਇਹਦਾ ਇੱਕੋ ਇੱਕ ਮੋਟਿਵ ਸੀ ਕਿ ਅਸੀਂ ਪੱਬਾਂ, ਕਲੱਬਾਂ ਜਾਂ ਹੋਰ ਪਾਸੇ ਨੂੰ ਛੱਡ ਕੇ ਜਿਹੜੀ ਨਵੇਂ ਸਾਲ ਦੀ ਆਰੰਭਤਾ ਹੈ, ਉਹ ਨਵਾਂ ਸਾਲ ਗੁਰੂ ਦੇ ਨਾਲ ਗੁਰੂ ਦੇ ਨਾਲ ਹੋ ਕੇ ਆਪਾਂ ਇਹਦੀ ਸ਼ੁਰੂਆਤ ਕਰੀਏ। ਤੇ ਉਸੇ ਉਪਰਾਲੇ ਅਨੁਸਾਰ ਜਿਹੜਾ ਹੈਗਾ ਇਹ ਗੁਰਮਤਿ ਪ੍ਰਚਾਰ ਟਰਸਟ ਨੇ ਪਿਛਲੇ ਸਾਲ ਤੋਂ ਹੀ ਇਹ ਉਪਰਾਲਾ ਸ਼ੁਰੂ ਕੀਤਾ ਸੀ। ਪੂਰੀ ਸੰਗਤ ਨੇ ਬੜਾ ਸਹਿਯੋਗ ਦਿੱਤਾ, ਨਗਰਾਂ ਨੇ ਸਹਿਯੋਗ ਦਿੱਤਾ। ਤੁਸੀਂ ਦੇਖ ਸਕਦੇ ਹੋ ਸਾਰਾ ਕੁਝ ਉਸ ਤਰ੍ਹਾਂ ਹੀ ਅਰੇਂਜਮੈਂਟ ਵੀ ਕੀਤਾ ਗਿਆ ਖਾਣ ਦਾ, ਵੀ ਸਟਾਲ ਵੀ ਲਾਏ ਗਏ ਆ ਤੇ ਲੰਗਰ ਵੀ ਆ, ਤਾਂ ਕਿ ਲੋਕੀ ਆਉਣ ਵੀ, ਖਾਣਾ ਵੀ ਖਾਣ, ਪਰ ਨਾਲ ਨਾਲ ਜਿਹੜਾ ਗੁਰੂ ਕੋਲ ਬੈਠ ਕੇ ਨਵੇਂ ਸਾਲ ਦੋ ਹਜ਼ਾਰ ਤੇਈ ਦੀ ਆਮਦ ਤੇ ਗੁਰੂ ਅੱਗੇ ਅਰਦਾਸ ਕਰਕੇ ਇਹਨੂੰ ਇਹਦੀ ਸ਼ੁਰੂਆਤ ਵੀ ਕਰਨ। ਹਾਂਜੀ ਹਾਂਜੀ।
ਅ, ਦੇਖੋ ਅ, ਸੁਖਵਿੰਦਰ ਸਿੰਘ ਜੀ ਨੇ ਸਾਨੂੰ ਬਹੁਤ ਵਧੀਆ ਦੱਸਿਆ ਵੀ ਜਿੱਥੇ ਅਸੀਂ ਨਵਾਂ ਸਾਲ ਅ, ਕੱਬਾਂ ਕਲੱਬਾਂ ਦੇ ਵਿੱਚ ਮਨਾਇਆ ਜਾ ਰਿਹਾ ਤੇ ਅ, ਸਰ ਤੁਸੀਂ ਕਿਵੇਂ ਦੇਖ ਰਹੇ ਹੋ ਅੱਜ ਪੇਰੈਂਟਸ ਵੀ ਆਏ ਆ ਬੱਚਿਆਂ ਦੇ ਨਾਲ, ਉਹ ਗੁਰਮੁਖ ਦੇ ਨਾਲ ਜੁੜ ਰਹੇ ਨੇ, ਤੁਸੀਂ ਕਿਵੇਂ ਦੇਖ ਰਹੇ ਹੋ?
ਮੈਂ ਗੁਰਚਰਨ ਸਿੰਘ ਇੱਕ ਟਰਸਟੀ ਹੋਣ ਦੇ ਨਾਤੇ ਅੱਜ ਅਸੀਂ ਗੁਰਮਤਿ ਪ੍ਰਚਾਰ ਟਰਸਟ ਜਗਾਤਖਾਨਾ ਨਾਲਾਗੜ੍ਹ ਵਿਖੇ ਇਹ ਅਸੀਂ ਆਪਣੇ ਬੱਚਿਆਂ ਨੂੰ ਜਿਹੜੀਆਂ ਮਾੜੀ ਦਿਸ਼ਾ ਦੇ ਵਿੱਚ ਜਾ ਰਹੇ ਸੀਗੇ, ਇਹਨਾਂ ਨੂੰ ਅਸੀਂ ਇੱਕ ਮੋੜਨੇ ਦਾ ਉਪਰਾਲਾ ਕੀਤਾ, ਕਿਉਂਕਿ ਇਹ ਕਲੱਬਾਂ 'ਚ, ਹੋਟਲਾਂ 'ਚ ਜਾ ਕੇ ਆਪਣੇ ਨਵਾਂ ਸਾਲ ਨਾ ਮਨਾਉਣ ਔਰ ਗੁਰੂ ਘਰ 'ਚ ਆ ਕੇ ਮਨਾਉਣ। ਇਹਨਾਂ ਵਾਸਤੇ ਅਸੀਂ ਹਰ ਤਰੀਕ ਹਰ ਤਰੀਕੇ ਦਾ ਖਾਣੇ ਪੀਣੇ ਦਾ ਪ੍ਰਬੰਧ ਵੀ ਕੀਤਾ ਵਾ, ਸਟਾਲ ਲਾਏ ਵੇ ਆ, ਗੁਰੂ ਕਾ ਲੰਗਰ ਵੀ ਹੈ ਕਿ ਰਹਿਰਾਸ ਤੋਂ ਬਾਅਦ ਆਪਣਾ ਧਾਰਮਿਕ ਪ੍ਰੋਗਰਾਮ ਜੋ ਵੀ ਹੈ ਇਹ ਵੀ ਬੱਚੇ ਕਰ ਰਹੇ ਆ। ਉਸ ਤੋਂ ਬਾਅਦ ਸਾਡੇ ਕਥਾਵਾਚਕ ਹੈ ਸੁਖਵਿੰਦਰ ਸਿੰਘ ਜੀ ਥਲੀ ਤੋਂ, ਸਾਡੇ ਬਾਬਾ ਬਕਾਲਾ ਜੀ ਤੋਂ, ਜਥੇ ਆਏ ਹੋਏ ਹੈ ਕਿ ਇਹ ਸਾਡੀ ਜਿਹੜੀ ਸਾਧ ਸੰਗਤ ਹੈ ਔਰ ਸਾਡੇ ਬੱਚੇ ਹੈ, ਇਹ ਮਾੜੇ ਪਾਸੇ ਤੋਂ ਹਟ ਕੇ ਗੁਰੂ ਵੱਲ ਜੁੜੇ, ਗੁਰਸਿੱਖੀ ਵੱਲ ਜੁੜੇ। ਤੇ ਅਸੀਂ ਪਿਛਲੇ ਸਾਲ ਤੋਂ ਉਪਰਾਲਾ ਸ਼ੁਰੂ ਕੀਤਾ। ਇਹਦੇ 'ਚ ਲੋਕਾਂ ਨੇ, ਸੰਗਤ ਨੇ ਭਰਵਾਂ ਹੁੰਗਾਰਾ ਦਿੱਤਾ, ਸਾਡਾ ਸਹਿਯੋਗ ਕੀਤਾ ਹੈ। ਆ ਬਹੁਤ ਤਾਦਾਦ 'ਚ ਸੰਗਤ ਇੱਥੇ ਪਹੁੰਚੀ ਹੈ। ਅਸੀਂ ਇੱਥੇ ਸਾਰੀ ਸਾਧ ਸੰਗਤ ਦਾ ਪਹੁੰਚਣ ਤੇ ਧੰਨਵਾਦ ਕਰਦੇ ਹਾਂ, ਸਾਰੇ ਟਰਸਟੀਆਂ ਦਾ ਧੰਨਵਾਦ ਕਰਦੇ ਹਾਂ। ਸਾਰਿਆਂ ਨੇ ਹੀ ਰਲ ਮਿਲ ਕੇ ਸਹਿਯੋਗ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਤੇ ਜਿਵੇਂ ਕਿ ਅ, ਬੱਚੇ ਤਾਂ ਆਣੇ ਸੀ, ਉਹਨਾਂ ਦੇ ਜਿਹੜੇ ਪੇਰੈਂਟਸ ਆ, ਅ, ਮੈਂ ਗ- ਕਹਿਣ ਲੱਗਾ ਗੁਰੇਜ਼ ਨਹੀਂ ਕਰਾਂਗਾ, ਜਿਹੜੇ ਸ਼ਰਾਬ ਪੀਂਦੇ ਨੇ ਮ- ਮਾਂ-ਬਾਪ ਜਿਹੜੇ ਬੱਚਿਆਂ ਦੇ, ਅੱਜ ਉਹ ਵੀ ਆਪਣੇ ਅ, ਪਰਿਵਾਰ ਦੇ ਨਾਲ, ਬੱਚਿਆਂ ਦੇ ਨਾਲ ਆਏ ਆ। ਅ, ਸਰ, ਜੇ ਆਪਾਂ ਗੱਲ- ਗੱਲ ਕਰੀਏ ਵੀ ਜਿਨ੍ਹਾਂ ਦੇ ਬੱਚੇ ਆ, ਬੱਚਿਆਂ ਦੇ ਪੇਰੈਂਟਸ ਆ ਜਿਹੜੇ ਸ਼ਰਾਬ ਪੀਂਦੇ, ਨਵਾਂ ਸਾਲ ਸ਼ਰਾਬ ਪੀ ਕੇ ਵੀ ਮਨਾਉਂਦੇ ਆ, ਅੱਜ ਤੁਹਾਡਾ ਇੱਕ ਉਪਰਾਲਾ ਦੇਖਿਆ ਜਾ ਰਿਹਾ, ਗੁਰੂ ਦੇ ਘਰ ਦੇ ਨਾਲ ਤੁਸੀਂ ਜੋੜ ਰਹੇ ਹੋ ਜੀ।
ਇਹ ਤਾਂ ਬਹੁਤ ਵਧੀਆ ਉਪਰਾਲਾ ਹੈ ਜੀ। ਸਾਰੇ ਗੁਰਮਤਿ ਪ੍ਰਚਾਰ ਟਰਸਟ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸਮਾਗਮ ਜੋ ਅੱਜ ਦਾ ਉਲੀਕਾ ਗਿਆ ਹੈ, ਜੋ ਬੱਚੇ ਸਾਡੇ ਨਸ਼ਿਆਂ ਦੇ ਵਿੱਚ, ਉਹਨਾਂ ਦੇ ਪੇਰੈਂਟਸ ਜੋ ਮਤਲਬ ਨਵਾਂ ਸਾਲ ਕਲੱਬਾਂ ਦੇ ਵਿੱਚ ਜਾ ਕੇ ਮਨਾਉਂਦੇ ਸੀ, ਸੋ ਸਾਰੇ ਹੀ ਗੁਰਮਤਿ ਪ੍ਰਚਾਰ ਟਰਸਟ ਦੇ ਮੈਂਬਰਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ। ਇੱਕ ਬਹੁਤ ਵਧੀਆ ਉਪਰਾਲਾ ਹੈ, ਜਿਸ ਦੇ ਵਿੱਚ ਖਾਣ ਪੀਣ ਤੋਂ ਇਲਾਵਾ ਤੇ ਕੀਰਤਨੀ ਜਥੇ, ਕਥਾਵਾਚਕ ਬਾਹਰੋਂ ਪਹੁੰਚ ਰਹੇ ਹਨ। ਸੋ ਸੰਗਤਾਂ ਦਾ ਭਰਵਾਂ ਹੁੰਗਾਰਾ ਦੇਖ ਕੇ ਬੜਾ ਮਨ ਖੁਸ਼ ਹੋ ਰਿਹਾ ਹੈ।
ਧੰਨਵਾਦ ਜੀ। ਤੇ ਹੋਰ ਅ, ਸਾਡੇ ਨਾਲ ਉਹਨਾਂ ਦੇ ਜਿਹੜੇ ਟਰਸਟ ਵਾਲੇ ਆ, ਉਹ ਜੁੜ ਰਹੇ ਨੇ। ਤੇ ਅ, ਆਪਾਂ ਜੇ ਗੱਲ ਕਰੀਏ ਅ, ਅ, ਤੇ ਜੇ ਆਪਾਂ ਗੱਲ ਕਰੀਏ ਸਰ, ਇੱਕ ਜਿਵੇਂ ਅ, ਨਵਾਂ ਸਾਲ ਮਨਾਇਆ ਜਾ ਰਿਹਾ ਤੇ ਆ ਆਮ ਕੀ ਹੁੰਦਾ ਜਿਹੜਾ ਨਸ਼ਿਆਂ ਦੇ ਨਾਲ ਨਵਾਂ ਸਾਲ ਮਨਾਉਂਦੇ ਨੇ, ਜਿਵੇਂ ਦਾਰੂ ਪੀ ਕੇ ਆ ਤੇ ਬਾਹਰ ਜਾ ਕੇ ਹੁੱਲੜਬਾਜ਼ੀ ਕਰਦੇ ਆ। ਆ ਤੁਹਾਡਾ ਇੱਕ ਉਪਰਾਲਾ ਨਵਰੇਕਲਾ ਹੈ, ਜਿਹੜਾ ਤੁਹਾਡਾ ਉਪਰਾਲਾ ਹੈ, ਇਹ ਤੁਸੀਂ ਕਿਵੇਂ ਤੁਹਾਡੇ ਜ਼ਿਹਨ ਦੇ ਵਿੱਚ ਆਇਆ?
ਸਰ, ਇੱਦਾਂ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਵੰਤ ਸਿੰਘ। ਇਹ ਆਪਣੀ ਪਿਛਲੀ ਵਾਰ ਸਾਡਾ ਇੱਦਾਂ ਅਸੀਂ ਆਪਸ ਵਿੱਚ ਬੈਠ ਕੇ ਮੀਟਿੰਗ ਕੀਤੀ ਵੀ ਆਪਾਂ ਜਿਹੜੀ ਇਹ ਨਵੀਂ ਜਨਰੇਸ਼ਨ ਆ ਰਹੀ ਆ, ਨਸ਼ਿਆਂ ਵੱਲ ਜਾ ਰਹੀ ਆ, ਤੇ ਅਸੀਂ ਇੱਕ ਤਾਂ ਉਰੇ ਖੇਲਾਂ ਦਾ ਕੰਮ ਵੀ ਨਾਲ ਸ਼ੁਰੂ ਕਰਿਆ ਹੋਇਆ, ਤੇ ਨਾਲ ਨਾਲ ਅਸੀਂ ਕਿਹਾ ਵੀ ਆਪਾਂ ਕਿੱਦਾਂ ਕਿਆ ਕਰੀਏ ਕਿ ਆਪਾਂ ਜਿਹੜੇ ਨਵੀਂ ਜਨਰੇਸ਼ਨ ਹੈ ਇਹਨੂੰ ਇੱਧਰ ਰੋਕਿਆ ਜਾਵੇ। ਤੇ ਸਾਡੇ ਸਾਰੇ ਟਰਸਟੀਆਂ ਨੇ ਮਿਲ ਕੇ ਸਲਾਹ ਕਰੀ ਤੇ ਅਸੀਂ ਇਹੀ ਬਣਾਇਆ ਪ੍ਰੋਗਰਾਮ ਕਿ ਨਵੇਂ ਸਾਲ ਨੂੰ ਗੁਰਦੁਆਰੇ 'ਚ ਮਨਾਇਆ ਜਾਵੇ ਤੇ ਜਿਹੜੇ ਬੱਚੇ ਹਾਂ ਖਾਣ ਪੀਣ ਦਾ ਵੀ ਉਹਨਾਂ ਦਾ ਪ੍ਰਬੰਧ ਕੀਤਾ ਜਾਵੇ ਤੇ ਨਾਲ ਨਾਲ ਗੁਰਬਾਣੀ ਦੇ ਨਾਲ ਜੋੜਿਆ ਜਾਵੇ। ਤੇ ਅਸੀਂ ਸਾਰਿਆਂ ਨੇ ਮਿਲ ਕੇ ਉਪਰਾਲਾ ਕੀਤਾ ਤੇ ਸਾਡਾ
ਤੇ ਬਹੁਤ ਵਧੀਆ ਤੁਹਾਡਾ ਉਪਰਾਲਾ ਹੈ ਤੇ ਮੈਂ ਤਾਂ ਕਹਾਂਗਾ ਵੀ ਸਾਰੀਆਂ ਸੰਸਥਾਵਾਂ ਨੂੰ ਐਵੇਂ ਦੇ ਜਿਹੜੇ ਨਵੇਂ ਸਾਲ ਦੇ ਜਿਹੜੇ ਪ੍ਰੋਗਰਾਮ ਹੈ, ਐਦਾਂ ਹੀ ਉਲੀਕਿਆ ਜਾਣਾ ਚਾਹੀਦੇ ਆ। ਅ, ਸਰ, ਤੁਸੀਂ ਕਿਵੇਂ ਦੇਖਦੇ ਹੋ, ਅੱਜ ਪੇਰੈਂਟਸ ਵੀ ਆਇਆ ਤੇ ਜਿਵੇਂ ਕਿ ਮੇਲਾ ਹੀ ਐਵੇਂ ਲੱਗਦਾ ਜਿਵੇਂ ਮੇਲਾ ਬਣਾਇਆ ਹੋਇਆ, ਤੇ ਅ, ਕਿਵੇਂ ਜਿਹੜਾ ਵੱਡਾ ਤੁਹਾਡਾ ਉਪਰਾਲਾ ਹੈ, ਤੁਸੀਂ ਕਿਵੇਂ ਦੇਖ ਰਹੇ ਹੋ ਜੀ ਇਹਨੂੰ?
ਉਪਰਾਲਾ ਜਿਹੜਾ ਕੀਤਾ ਸਾਰੇ ਟਰਸਟੀਆਂ ਵੱਲੋਂ ਬਹੁਤ ਵਧੀਆ ਕੀਤਾ ਨਵੀਂ ਜਨਰੇਸ਼ਨ ਲਈ।
ਜਿਹੜੇ ਕਿ ਛੋਟੇ ਛੋਟੇ ਬੱਚੇ ਜਿਹੜੇ ਹੁਣ ਤੇ ਅਸੀਂ ਜੋੜ ਰਹੇ ਆ ਇਹਨਾਂ ਨੂੰ ਸਮਾਗਮ ਤੇ ਲਿਆ ਕੇ, ਇਹ ਬੜਾ ਲੰਬਾ ਮੈਸੇਜ ਜਾਂਦਾ ਹੈ, ਕਿਉਂਕਿ ਜਦੋਂ ਬੱਚੇ ਸਾਡੇ ਆਉਣਗੇ ਘਰ, ਗੁਰੂ ਘਰ ਨਾਲ ਤਾਂ ਹੀ ਜੁੜਨਗੇ। ਇਸੇ ਕਰਕੇ ਬੱਚਿਆਂ ਦਾ ਜ਼ਿਆਦਾ ਖਾਸ ਪ੍ਰਬੰਧ ਕੀਤਾ ਹੋਇਆ ਹੈ, ਚਾਹੇ ਉਹ ਸਪੋਰਟਸ 'ਚ ਹੈ, ਚਾਹੇ ਇੱਥੇ ਅੱਜ ਨਵੇਂ ਸਾਲ ਦੇ ਆਮਦ ਦੇ ਹੋਣ ਤੇ, ਜਿੱਥੇ ਤੁਸੀਂ ਦੇਖਿਆ ਦੇਸ਼ ਵਿਦੇਸ਼ ਬਾਹਰ ਦੇ ਦੇਸ਼ਾਂ 'ਚ ਵੀ ਕਲੱਬਾਂ 'ਚ ਹੀ ਪਾਰਟੀ ਕੀਤੀ ਜਾਂਦੀਆਂ ਨੇ। ਇਹ ਸਾਡੀ ਸੰਸਥਾ ਵੱਲੋਂ ਕੀਤਾ ਗਿਆ, ਕਿਉਂ ਨਾ ਆਪਣੇ ਬੱਚਿਆਂ ਨੂੰ ਨਵੀਂ ਸੇਧ ਦਿੱਤੀ ਜਾਵੇ ਤੇ ਆਪਣੇ ਗੁਰੂ ਘਰ ਨਾਲ ਜੋੜਿਆ ਜਾਵੇ ਇਹਨਾਂ ਨੂੰ।
ਅ, ਸਰ, ਤੁਸੀਂ ਕਿਵੇਂ ਦੇਖਦੇ ਹੋ ਅੱਜ ਜਿਹੜਾ ਫੰਕਸ਼ਨ ਕੀਤਾ ਜਾ ਰਿਹਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਇਹ ਤਾਂ ਇੱਕ ਨਿਰਾਲਾ ਪ੍ਰੋਗਰਾਮ ਆ, ਦੁਨੀਆ ਦੇ ਦੁਨੀਆ ਦਾ ਵੀ ਨਾਲ ਵੱਖਰਾ, ਤੇ ਇਸ ਕਰਕੇ ਦੇਖੋ ਇੱਕ ਗੁਰਮਤਿ ਸਾਨੂੰ ਸੋਝੀ ਮਿਲਦੀ ਆ ਵੀ ਆਪਣੇ ਆਪਣੇ ਜਿਹੜੇ ਕੋਈ ਖੁਸ਼ੀ ਦੇ ਪ੍ਰੋਗਰਾਮ ਕਿਸ ਤਰ੍ਹਾਂ ਮਨਾਉਣੇ ਆ, ਤੇ ਇਹਦੇ ਨਾਲ ਨਾਲ ਸਾਨੂੰ ਇੱਕ ਸੇਧ ਵੀ ਮਿਲ ਰਹੀ ਆ, ਸਾਡੇ ਬੱਚਿਆਂ ਨੂੰ ਸੇਧ ਮਿਲ ਰਹੀ ਆ, ਨਾਲ ਸਾਡਾ ਇਹ ਨਵਾਂ ਸਾਲ ਮੰਨ ਰਿਹਾ, ਨਿਊ ਈਅਰ, ਤੇ ਗੁਰੂ ਸਾਹਿਬ ਕਿਰਪਾ ਕਰੇ ਵੀ ਐਸੇ ਤਰ੍ਹਾਂ ਸਾਰਾ ਸਾਰਾ ਨਵਾਂ ਸਾਲ ਜੁੜ ਕੇ ਰਹੇ।
ਸਾਲ ਗੁਰੂ ਘਰ ਦੇ ਨਾਲ ਜੁੜ ਜੀ। ਅ, ਤੇ ਅ, ਸੁਖਵਿੰਦਰ ਸਿੰਘ ਜੀ, ਅੱਜ ਆਪਾਂ ਗੱਲ ਕਰੀਏ ਜਿਹੜਾ ਤੁਹਾਡਾ ਇਹ ਪ੍ਰੋਗਰਾਮ ਹੈ, ਅ, ਕਿੰਨੇ ਵਜੇ ਤੋਂ ਲੈ ਕੇ ਜਿਹੜਾ ਕਿੰਨੇ ਵਜੇ ਤੱਕ ਪ੍ਰੋਗਰਾਮ ਹੁੰਦਾ ਹੈ?
ਇਹ ਪ੍ਰੋਗਰਾਮ ਸਾਢੇ ਛੇ ਵਜੇ ਰਹਿਰਾਸ ਦਾ ਪਾਠ ਆਰੰਭ ਹੋਇਆ, ਉਹ ਤੋਂ ਬਾਅਦ ਇਹ ਲਗਾਤਾਰ ਸਵਾ ਬਾਰਾਂ ਵਜੇ ਤੱਕ ਚੱਲੇਗਾ। ਜਦੋਂ ਨਵਾਂ ਸਾਲ ਆਰੰਭ ਹੋ ਜਾਏਗਾ, ਇੱਕ ਸ਼ਬਦ ਪੜ੍ਹ ਕੇ ਉਹ ਤੋਂ ਬਾਅਦ ਅਰਦਾਸ ਸ਼ੁਰੂ ਹੋ ਜਾਣੀ ਹੈ। ਤੇ ਸਾਡਾ ਇਹੀ ਮੋਟਿਵ ਆ ਵੀ ਜਿਹੜੀਆਂ ਸੰਗਤਾਂ ਹੋਰ ਹੋਰ ਪਾਸੇ ਜਾ ਰਹੀਆਂ, ਉਹਨਾਂ ਨੂੰ ਆਪਾਂ ਗੁਰੂ ਨਾਲ ਕਿਵੇਂ ਜੋੜੀਏ, ਉਹਦੇ ਨਾਲ ਇੱਕ ਉਪਰਾਲਾ ਇਹ ਆਪਾਂ ਸ਼ੁਰੂ ਕੀਤਾ ਤੇ ਉਹਦੇ ਲਈ ਖਾਣ ਲਈ ਵੀ ਦਿੱਤਾ, ਪਰ ਨਾਲ ਸ਼ਬਦ ਗੁਰੂ ਦੇ ਨਾਲ ਵੀ ਜੋੜਿਆ ਵੀ ਸ਼ਬਦ ਗੁਰੂ ਦਾ ਲੰਗਰ ਵੀ ਆਪਾਂ ਛਕੀਏ, ਤਾਂ ਕਿ ਆਪਾਂ ਅਰਦਾਸਾਂ ਕਰਦੇ ਰਹਿੰਦੇ ਆ ਵੀ ਸਤਿਗੁਰੂ ਸਾਡਾ ਨਵਾਂ ਸਾਲ ਚੰਗਾ ਕੱਢੀ, ਪਰ ਆਪਾਂ ਸ਼ੁਰੂਆਤ ਹੀ ਗੁਰੂ ਜਿਹੜੀ ਆ ਉਹ ਗੁਰੂ ਕੋਲੋਂ ਕਰੀਏ, ਤਾਂ ਕਿ ਸਾਡਾ ਆਉਣ ਵਾਲਾ ਸਾਲ ਜਿਹੜਾ ਉਹ ਚੜ੍ਹਦੀ ਕਲਾ ਵਿੱਚ ਬਤੀਤ ਹੋਵੇ। ਤੇ ਸਮੁੱਚੇ ਗੁਰਮਤਿ ਪ੍ਰਚਾਰ ਟਰਸਟ ਵੱਲੋਂ, ਗੁਰੂ ਨਾਨਕ ਪਬਲਿਕ ਸਕੂਲ ਵੱਲੋਂ, ਸਮੁੱਚੀ ਮੈਨੇਜਮੈਂਟ ਵੱਲੋਂ ਆਪ ਸਾਰੀਆਂ ਸੰਗਤਾਂ ਨੂੰ ਜਿੱਥੇ ਜਿੱਥੇ ਵੀ ਸੁਣੇ ਜਾ ਰਹੇ ਹੋ, ਸਾਰਿਆਂ ਨੂੰ ਲੱਖ ਲੱਖ ਵਧਾਈ। ਤੇ ਅਸੀਂ ਧੰਨਵਾਦੀ ਹਾਂ ਜੀ ਸਟਾਰ ਟੀਵੀ ਦੇ, ਕਿਉਂਕਿ ਉਹ ਵੀ ਸਾਰੇ ਪ੍ਰੋਗਰਾਮ ਨੂੰ ਲਾਈਵ ਕਵਰੇਜ ਕਰ ਰਹੇ ਆ ਤੇ ਸਾਡੀ ਇੰਟਰਵਿਊ ਦੇ ਲਈ ਵੀ ਅੱਗੇ ਆਏ ਆ, ਤਾਂ ਕਿ ਸਾਰਿਆਂ ਤੱਕ ਇਹ ਪਹੁੰਚ ਸਕੇ ਵੀ ਆਪਾਂ ਇਹੋ ਜਿਹੇ ਉਪਰਾਲੇ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਮੈਂ ਮੁਬਾਰਕਬਾਦ ਦਿੰਦਾ ਐਮ ਆਰ ਏ ਜਿਹੜੇ ਟਰਸਟ ਜਿਹੜੀਆਂ ਹੈਗੇ ਆ, ਅੱਜ ਨਵੇਂ ਸਾਲ ਆ ਜਿਹੜੇ ਅਸੀਂ ਆਪਣੇ ਘਰ ਦੇ ਵਿੱਚ ਸੌ ਕੇ ਗੁਜ਼ਾਰ ਦਿੰਦੇ ਜਾਂ ਨਸ਼ੇ ਕਰਨ ਵਾਲੇ ਨਸ਼ੇ ਕਰਦੇ ਨੇ, ਲੇਕਿਨ ਅੱਜ ਇਹਨਾਂ ਦਾ ਵੱਡਾ ਉਪਰਾਲਾ ਜਿੱਥੇ ਉਹਨਾਂ ਦੇ ਬੱਚੇ ਆਏ ਆ, ਉਹਨਾਂ ਦੇ ਨਾਲ ਉਹਨਾਂ ਦੇ ਪੇਰੈਂਟਸ ਜਾਂ ਉਹਨਾਂ ਦੇ ਹੋਰ ਸ- ਸਾਕ ਸੰਬੰਧੀ ਆ ਜਿਹੜੇ ਉਰੇ ਪਹੁੰਚੇ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਮੈਨੂੰ ਜਿਹੜੇ ਉਹਨਾਂ ਦੀ ਜਿਹੜਾ ਵਿਊ ਦਿਖਾਓ ਔਰ ਕਿੰਨਾ ਰਸ਼ ਹੈ ਉਰੇ ਤੇ। ਤੁਸੀਂ ਦੇਖ ਰਹੇ ਹੋ ਇਹਨਾਂ ਦੇ ਵਿੱਚ ਕਾਫੀ ਰਸ਼ ਦੇ ਜਿਹੜਾ ਪਹੁੰਚ ਰਿਹਾ। ਅੱਜ ਗੁਰਮਤਿ ਟਰਸਟ ਦੇ ਨਾਲ ਅੱਜ ਇਹ ਸਮਾਗਮ ਹੈ ਜਿਹੜੇ ਉਹ ਕਰਵਾਏ ਜਾ ਰਹੇ ਨੇ, ਜਿੱਥੇ ਬੱਚਿਆਂ ਨੂੰ ਅ, ਗੁਰੂ ਦੇ ਨਾਲ ਜੋੜਿਆ ਜਾਣਾ, ਨਵਾਂ ਸਾਲ ਹੈ ਜਿਹੜਾ ਗੁਰੂ ਦੇ ਨਾਲ ਜਿਹੜਾ ਉਹ ਜੋੜ ਕੇ ਜਿਹੜਾ ਬਣਾਇਆ ਜਾ ਰਿਹਾ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਜੀ ਸਟਾਰ ਟੀਮ ਦੇ ਨਾਲ ਕਿਰਪਾਲ ਸਿੰਘ ਲੋਹਗੜ੍ਹ।